ਵਾਹਿਗੁਰੂ। ਮੈਨੂੰ ਧੂੜ ਬਣਾ ਦੇ ਰੱਬਾ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪਦੇ। ਮੈਨੂੰ ਧੂੜ ਬਣਾ ਦੇ ਰੱਬਾ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪਦੇ। ਮੈਨੂੰ ਧੂੜ ਬਣਾ ਦੇ ਰੱਬਾ, ਜਿਹੜੇ ਤੇਰਾ ਨਾਮ, ਮੈਨੂੰ ਧੂੜ ਬਣਾ ਦੇ ਰੱਬਾ, ਜਿਹੜੇ ਤੇਰਾ ਜੀ ਨਾਮ ਜਪਦੇ, ਜਿਹੜੇ ਤੇਰਾ ਜੀ ਨਾਮ ਜਪਦੇ, ਜਿਹੜੇ ਤੇਰਾ ਜੀ, ਜਿਹੜੇ ਤੇਰਾ ਜੀ ਨਾਮ, ਮੈਨੂੰ ਧੂੜ ਬਣਾ ਦੇ ਰੱਬਾ ਉਹਨਾਂ ਦੀ, ਜਿਹੜੇ ਤੇਰਾ, ਮੈਨੂੰ ਧੂੜ ਬਣਾ ਦੇ ਰੱਬਾ ਉਹਨਾਂ ਦੀ, ਜਿਹੜੇ ਤੇਰਾ। ਜਨੁ ਨਾਨਕੁ ਧੂੜਿ ਮੰਗੈ ਤਿਸੁ ਗੁਰਸਿਖ ਕੀ, ਜੋ ਆਪ ਜਪੈ ਅਵਰਹਿ ਨਾਮ ਜਪਾਵੈ। ਜਿਹੜਾ ਆਪ ਜਪਦਾ ਹੈ, ਹੋਰਾਂ ਨੂੰ ਜਪਾਉਂਦਾ ਹੈ। ਗੁਰੂ ਸਾਹਿਬ ਵੀ ਉਹਦੇ ਚਰਨ ਧੂੜ ਮੰਗਦੇ ਆ ਕਿ ਜੇ ਮਿਲ ਜੇ ਤੇ ਕਹਿੰਦੇ ਮੈਂ ਵੀ ਮੱਥੇ ਨਾਲ ਲਾ ਲਵਾਂ। ਇੰਨਾ ਪਵਿੱਤਰ ਹੁੰਦਾ ਨਾਮ ਜਪਣ ਵਾਲਾ। ਸੋ ਜਿਹੜਾ ਤਨੋਂ ਮਨੋਂ ਜਪੇ, ਇਹ ਨਹੀਂ ਕਿ ਉੱਤੋਂ ਉੱਤੋਂ, ਮੁਖ ਮੈਂ ਰਾਮ ਬਗਲ ਮੈਂ ਛੁਰੀ। ਇਹ ਨਹੀਂ ਕਿ ਉੱਤੋਂ ਉੱਤੋਂ ਰਾਮ ਰਾਮ ਕਰਦਾ ਫਿਰੇ ਤੇ ਅੰਦਰੋਂ ਛੁਰੀਆਂ ਚਲਾਵੇ, ਅੰਦਰੋਂ ਖੋਟਾ ਹੋਵੇ, ਬਾਹਰੋਂ ਮਿੱਠਾ ਹੋਵੇ ਤੇ ਅੰਦਰੋਂ ਗੁਰੂ ਪਿਆਰੇ ਕੋਹੜਾ ਹੋਵੇ। ਸੋ ਇੱਦਾਂ ਦੇ ਬੰਦੇ ਬੜੇ ਮਿਲਦੇ ਆ ਦੁਨੀਆ 'ਚ, ਭਰੀ ਪਈ ਦੁਨੀਆ, ਕੋਈ ਵਿਰਲਾ ਵਿਰਲਾ ਮਿਲਦਾ ਜਿਹੜਾ ਬਾਹਰੋਂ ਵੀ ਮਿੱਠਾ ਤੇ ਅੰਦਰੋਂ ਵੀ ਮਿੱਠਾ। ਨਹੀਂ ਤੇ ਲੋਕ ਉੱਤੋਂ ਉੱਤੋਂ ਮਿੱਠੇ ਆ, ਸੋ ਗੁਰੂ ਪਿਆਰਿਓ ਅੰਦਰੋਂ ਕੋਹੜੇ, ਅੰਦਰੋਂ ਜ਼ਹਿਰ ਨਾਲ ਭਰੇ ਆ। ਸੋ ਅੰਦਰ ਵੀ ਗੁਰੂ ਪਿਆਰਿਓ ਉਹ ਗੱਲ ਹੋਵੇ ਜੋ ਮੁੱਖ ਤੇ ਆ। ਤੇ ਗੁਰੂ ਪਿਆਰਿਓ ਜਿਹੜਾ ਤਨੋਂ ਮਨੋਂ ਜਪਦਾ ਹੈ ਨਾ, ਉਹਦੀ ਚਰਨ ਧੂੜ ਮੰਗਦੇ ਮਹਾਰਾਜ। ਕਹਿੰਦੇ ਇੰਨੀ ਪਵਿੱਤਰ ਹੈ ਉਹ, ਜਿੱਥੇ ਜਿੱਥੇ ਉਹ ਪੱਬ ਰੱਖਦਾ ਨਾ, ਪੈਰ ਰੱਖਦਾ, ਸੋ ਕਹਿੰਦੇ ਉਹ ਮਿੱਟੀ ਵੀ ਚਾਰਜ ਹੋ ਜਾਂਦੀ, ਸੋ ਧੂੜ ਵੀ ਕਹਿੰਦੇ ਉਹ ਚਾਰਜ ਹੋ ਜਾਂਦੀ। ਉਹਦੇ ਕੰਨ ਜੇ ਮੱਥੇ ਨੂੰ ਲੱਗਣ ਕਿਸੇ ਦੇ, ਮਾੜੇ ਭਾਗ ਕਹਿੰਦੇ ਸਿੱਧੇ ਹੋ ਜਾਂਦੇ ਆ, ਜਿਵੇਂ ਭਗਵਾਨ ਰਾਮਚੰਦਰ ਜੀ ਨੇ ਸੋ ਗੁਰੂ ਪਿਆਰਿਓ ਗੌਤਮ ਦੀ ਘਰ ਵਾਲੀ ਅਹਿਲਿਆ ਨੂੰ ਜਦੋਂ ਚਰਨ ਲਾਇਆ ਤੇ ਉਹ ਆਪਣੇ ਅਸਲੀ ਰੂਪ ਚ ਆ ਗਈ। ਮਹਾਰਾਜ ਦੀ ਗੁਰਬਾਣੀ ਚ ਪੜ੍ਹਦੇ ਹਾਂ ਆਪਾਂ, ਗੌਤਮ ਸਤੀ ਸਿਲਾ ਨਿਸਤਰੀ, ਕਹਿੰਦੇ ਉਹਦਾ ਵੀ ਉਧਾਰ ਹੋ ਗਿਆ।
ਜਦੋਂ ਭਗਵਾਨ ਰਾਮਚੰਦਰ ਜੀ ਨੇ ਚਰਨ ਲਾਇਆ। ਸੋ ਜਿੱਥੇ ਜਿੱਥੇ ਗੁਰੂ ਪਿਆਰਿਓ ਰੱਬ ਰੰਗੀਆਂ ਰੂਹਾਂ ਚਰਨ ਰੱਖਦੀਆਂ, ਸੋ ਜਗ੍ਹਾ ਵੀ ਪਵਿੱਤਰ ਹੋ ਜਾਂਦੀ। ਤੇ ਜਿੱਥੇ ਦਿਨ ਰਾਤ ਨਸ਼ੇ ਚੱਲਦੇ ਆ, ਮਾੜੇ ਕਰਮ ਹੁੰਦੇ ਆ, ਸੋ ਗੁਰੂ ਪਿਆਰਿਓ ਘਰ ਕਾਹਦਾ, ਉਹ ਤੇ ਨਰਕ ਹੁੰਦੀ। ਸੋ ਜੇ ਉੱਥੇ ਕੋਈ ਆ ਜਾਏ ਤੇ ਉਹਦੀ ਵੀ ਬੁੱਧੀ ਭ੍ਰਿਸ਼ਟ ਹੋ ਜਾਂਦੀ। ਸੋ ਗੁਰੂ ਪਿਆਰਿਓ ਉੱਥੇ ਜਾ ਕੇ ਚੰਗਾ ਨਹੀਂ ਸੁੱਝਦਾ। ਇੱਦਾਂ ਦੇ ਘਰ ਚਲੇ ਜਾਓ ਜਿੱਥੇ ਨਸ਼ੇ ਚੱਲਦੇ ਆ, ਮਾੜੇ ਕਰਮ ਹੁੰਦੇ ਆ। ਸੋ ਉਹਨਾਂ ਘਰ ਜਾ ਕੇ ਜੇ ਖਰਾ ਬੰਦਾ ਬਹਿ ਜੇ ਨਾ, ਤੇ ਉਹਦੀ ਵੀ ਬੁੱਧੀ ਭ੍ਰਿਸ਼ਟ ਹੋਣ ਲੱਗ ਜਾਂਦੀ ਉੱਥੇ ਬੈਠੇ ਦੀ। ਸੋ ਇੰਨਾ ਫਰਕ ਪੈਂਦਾ। ਸੋ ਕਈਆਂ ਦੇ ਘਰ ਨਰਕ ਨੇ ਤੇ ਕਈਆਂ ਦੇ ਸਵਰਗ ਨੇ। ਜਿੱਥੇ ਬਾਣੀ ਪੜ੍ਹੀ ਜਾਂਦੀ, ਭਜਨ ਹੁੰਦਾ, ਸੋ ਚੰਗਾ ਸੋਚਦੇ ਆ, ਚੰਗਾ ਕਰਦੇ ਆ, ਉਹ ਘਰ ਸਵਰਗ ਨੇ। ਤੇ ਜਿੱਥੇ ਮਾੜਾ ਹੀ ਸੋਚਿਆ, ਹਰ ਟਾਈਮ ਗਾਲਾਂ ਹੀ ਚੱਲਦੀਆਂ ਰਹਿੰਦੀਆਂ, ਹਰ ਟਾਈਮ ਨਸ਼ਾ ਚੱਲਦਾ ਰਹਿੰਦਾ, ਸੋ ਗੁਰੂ ਪਿਆਰਿਓ ਹਰ ਟਾਈਮ ਮਾੜਾ ਸੋਚਦੇ ਆ, ਜਿੱਥੇ ਇਤਫਾਕ ਨਹੀਂ, ਉਸ ਘਰ ਤੋਂ ਵੱਡਾ ਨਰਕ ਦੁਨੀਆ 'ਚ ਹੋਰ ਕੋਈ ਲੱਭ ਹੀ ਨਹੀਂ ਸਕਦਾ। ਸਭ ਤੋਂ ਵੱਡਾ ਨਰਕ ਹੈ ਉਹ। ਸੋ ਆਓ, ਘਰਾਂ ਨੂੰ ਸਵਰਗ ਬਣਾਉਣਾ ਹੈ ਜਾਂ ਨਰਕ ਬਣਾਉਣਾ ਹੈ, ਸੋ ਮਰਜ਼ੀ ਆਪਣੀ। ਗੁਰੂ ਤੋਂ ਸੋਝੀ ਲਵੋ, ਅਕਲ ਲਵੋ, ਬਾਣੀ ਪੜ੍ਹੋ, ਵਿਚਾਰੋ, ਬਾਣੀ ਤੇ ਅਮਲ ਕਰੋ, ਤੁਹਾਡਾ ਘਰ ਸਵਰਗ ਬਣੇਗਾ। ਸੋ ਜਿੰਨਾ ਗੁਰਬਾਣੀ ਤੋਂ ਦੂਰ ਜਾਓਗੇ, ਓਨਾ ਘਰ ਨਰਕ ਬਣੇਗਾ। ਆਪਣਾ ਜੀਵਨ ਵੀ ਨਰਕ ਹੋ ਜਾਂਦਾ ਹੈ ਤੇ ਘਰ ਨੂੰ ਵੀ ਬੰਦਾ ਨਰਕ ਬਣਾ ਲੈਂਦਾ ਹੈ ਤੇ ਸਮਾਜ ਨੂੰ ਵੀ ਬੰਦਾ ਨਰਕ ਬਣਾਉਂਦਾ ਫਿਰ। ਸੋ ਜਿੰਨਾ ਤੁਸੀਂ ਗੁਰੂ ਤੋਂ ਦੂਰ ਜਾਓਗੇ, ਓਨਾ ਨਰਕਾਂ 'ਚ ਜਾਓਗੇ, ਤੇ ਜਿੰਨਾ ਜਿਵੇਂ ਜਿਵੇਂ ਗੁਰੂ ਦੇ ਨੇੜੇ ਆਉਂਦੇ ਜਾਓਗੇ, ਸੋ ਓਨਾ ਹੀ ਸਵਰਗਾਂ 'ਚ ਆਉਂਦੇ ਜਾਓਗੇ। ਸੋ ਗੱਲ ਇੰਨੀ ਹੈ ਜਿਹੜਾ ਸਮਝ ਜੇ। ਸੋ ਆਓ ਪੜ੍ਹੋ ਸ਼ਲੋਕ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ।